ਗਰੇਵਾਲ ਸਾਹਿਬ, ਦੇਖ ਰਹੇ ਕਿ ਅੱਜ ਪੂਰਾ ਦੇਸ਼ ਆਜ਼ਾਦੀ ਦਿਹਾੜਾ ਮਨਾ ਰਿਹਾ ਤੇ ਬਹੁਤ ਵਧੀਆ ਅੱਜ ਦਿਨ ਜਿਹੜਾ ਅੱਜ ਦਿਨ ਜਿਹੜਾ ਦੇਸ਼ ਆਜ਼ਾਦ ਹੋਇਆ ਸੀ, ਤੇ ਤੁਹਾਡੇ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਅੱਜ ਪੰਦਰਾਂ ਅਗਸਤ ਆਜ਼ਾਦੀ ਦਾ ਖੁਸ਼ੀ ਵਾਲਾ ਦਿਹਾੜਾ ਵਾ। ਅੱਜ ਦੇ ਦਿਨ ਸਾਡਾ ਭਾਰਤ ਦੇਸ਼ ਆਜ਼ਾਦ ਹੋਇਆ ਔਰ ਅੰਗਰੇਜ਼ਾਂ ਦੀ ਗੁਲਾਮੀ ਤੋਂ ਛੁਟਕਾਰਾ ਮਿਲਿਆ ਤੇ ਉਹਦੇ ਅੱਜ ਆਜ਼ਾਦੀ ਦਿਵਸ ਤੇ ਮੈਂ ਸਾਰੇ ਹੀ ਭਾਰਤ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਤੇ ਔਰ ਵਿਧਾਨ ਸਭਾ ਹਲਕਾ ਪੂਰਬੀ ਦੀ ਸਾਰੀ ਹੀ ਸਤਿਕਾਰਯੋਗ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਔਰ ਧੰਨਵਾਦ ਕਰਦਾ ਸਾਰੇ ਹੀ ਸਤਿਕਾਰਯੋਗ ਸਾਥੀਆਂ ਦਾ, ਆਮ ਆਦਮੀ ਪਾਰਟੀ ਦੇ ਸਾਰੇ ਸਾਥੀਆਂ ਦਾ, ਔਰ ਜਿਨ੍ਹਾਂ ਨੇ ਅੱਜ ਇਕੱਠੇ ਹੋ ਕੇ ਆਜ਼ਾਦੀ ਦੀ ਖੁਸ਼ੀ ਮਨਾਈ ਆ, ਆਜ਼ਾਦੀ ਦਾ ਦਿਹਾੜਾ ਮਨਾ ਰਹੇ ਆ, ਕਿਉਂਕਿ ਸਾਡਾ ਮੁੱਢਲਾ ਫਰਜ਼ ਬਣਦਾ, ਸਾਡਾ ਮਿਸ਼ਨ ਬਣਦਾ ਹੈ। ਔਰ ਜੋ ਸਾਨੂੰ ਸਾਡੇ ਸ਼ਹੀਦਾਂ ਨੇ, ਭਗਤ ਸਿੰਘ, ਰਾਜਗੁਰੂ, ਸੁਖਦੇਵ, ਕਰਤਾਰ ਸਿੰਘ ਸਰਾਭਾ, ਚੰਦਰ ਸ਼ੇਖਰ ਆਜ਼ਾਦ, ਸੁਭਾਸ਼ ਸਿੰਘ ਬੋਸ, ਔਰ ਜਿਨ੍ਹਾਂ ਨੇ ਸ਼ਹੀਦੀਆਂ ਦੇ ਕੇ ਆਪਣੀ ਜਵਾਨੀ ਦੇਸ਼ ਦੇ ਲੇਖੇ ਲਾ ਕੇ ਸਾਨੂੰ ਆਜ਼ਾਦੀ ਲੈ ਕੇ ਦਿੱਤੀ ਆ। ਔਰ ਕੋਈ ਅਠਾਰਾਂ ਉੱਨੀ ਸਾਲ ਦੀ ਉਮਰ 'ਚ, ਕੋਈ ਤੇਈ ਸਾਲ ਦੀ ਉਮਰ 'ਚ, ਕੋਈ ਸਤਾਈ ਸਾਲ ਦੀ ਉਮਰ 'ਚ, ਕੋਈ ਤੀਹ ਸਾਲ ਦੀ ਉਮਰ 'ਚ, ਉਹ ਦਿਨ, ਉਹ ਹੱਸਣ ਖੇਡਣ ਦੇ ਦਿਨ, ਉਹ ਮੌਜ ਮਸਤੀ ਦੇ ਦਿਨ ਤੇ ਦੇਸ਼ ਦੇ ਲੇਖੇ ਲਾਤੇ ਤੇ ਸਾਨੂੰ ਆਜ਼ਾਦੀ ਲੈ ਕੇ ਦਿੱਤੀ। ਤੇ ਸਾਡਾ ਮੁੱਢਲਾ ਫਰਜ਼ ਬਣਦਾ ਉਹਨਾਂ ਮਾਵਾਂ ਨੂੰ ਜਿਨ੍ਹਾਂ ਦੇ ਮਾਵਾਂ ਦੇ ਪੁੱਤਾਂ ਨੇ ਔਰ ਸੰਘਰਸ਼ ਦੇ ਵਿੱਚ ਆਪਣਾ ਪੈਰ ਪਾਇਆ ਤੇ ਆਪਣੀ ਜਵਾਨੀ ਦੇਸ਼ ਦੇ ਲੇਖੇ ਲਾਈ, ਤੇ ਉਹਨਾਂ ਮਾਵਾਂ ਨੂੰ ਯਾਦ ਕਰਨਾ ਵੀ ਸਾਡਾ ਫਰਜ਼ ਬਣਦਾ ਤੇ ਉਹਨਾਂ ਸ਼ਹੀਦਾਂ ਨੂੰ ਸਲੂਟ ਕਰਨਾ ਵੀ ਸਾਡਾ ਫਰਜ਼ ਬਣਦਾ ਤੇ ਔਰ ਉਹਨਾਂ ਦੀ ਜਿਹੜੀ ਦਿੱਤੀ ਹੋਈ ਆਜ਼ਾਦੀ ਹੈ ਤੇ ਉਹਨੂੰ ਕਾਇਮ ਰੱਖਣਾ ਵੀ ਸਾਡਾ ਫਰਜ਼ ਬਣਦਾ। ਪਰ ਜੋ ਉਹਨਾਂ ਦੀ ਸੋਚ ਵਾਲੀ ਆਜ਼ਾਦੀ ਸੀ, ਅੱਜ ਅੱਜ ਵੀ ਅਧੂਰੀ ਹੈ। ਉਹਨਾਂ ਦੀ ਸੋਚ ਸੀਗੀ ਔਰ ਸਾਡਾ ਦੇਸ਼ ਆਜ਼ਾਦ ਹੋਊਗਾ, ਸਾਨੂੰ ਸਾਰਿਆਂ ਨੂੰ ਬਰਾਬਰ ਦਾ ਹੱਕ ਮਿਲੂਗਾ, ਸਾਰਿਆਂ ਨੂੰ ਸਤਿਕਾਰ ਮਿਲੂਗਾ, ਰੋਟੀ, ਕੱਪੜਾ, ਮਕਾਨ ਮਿਲੂਗਾ ਔਰ ਦਵਾਈ, ਪੜ੍ਹਾਈ, ਰੁਜ਼ਗਾਰ ਮਿਲੂਗਾ। ਤੇ ਪਰ ਅੱਜ ਚੁਹੱਤਰ ਪਚੱਤਰ ਸਾਲ ਹੋ ਗਏ ਦੇਸ਼ ਆਜ਼ਾਦ ਹੋਇਆਂ ਨੂੰ ਤੇ ਉਹਨਾਂ ਦੀ ਅ, ਸ਼ਹੀਦਾਂ ਦੀ ਸੋਚ ਵਾਲੀ ਆਜ਼ਾਦੀ ਅੱਜ ਵੀ ਅਧੂਰੀ ਹੈ ਔਰ ਅੱਜ ਵੀ ਉਹ ਮਤਲਬ ਕਿ ਜਿਹੜੀ ਸੋਚ ਸੀ ਅਧੂਰੀ ਪਈ ਆ ਤੇ ਉਹਨਾਂ ਦੀ ਸੋਚ ਜਿਹੜੀ ਅਧੂਰੀ ਆ, ਉਹਨੂੰ ਪੂਰੀ ਕਰਨਾ ਵੀ ਸਾਡਾ ਫਰਜ਼ ਹੈ, ਕਿਉਂਕਿ ਸ਼ਹੀਦ ਭਗਤ ਸਿੰਘ ਔਰ ਜਦੋਂ ਦੇਸ਼ ਅਜੇ ਆਜ਼ਾਦ ਨਹੀਂ ਹੋਏ ਸੀ, ਉਸ ਟਾਈਮ ਵੀ ਲਿਖ ਕੇ ਸੀਗੇ ਆਪਣੀ ਕਿਤਾਬ ਦੇ ਵਿੱਚ ਵੀ ਸਾਡੇ ਦੇਸ਼ ਨੇ ਆਜ਼ਾਦ ਹੋ ਜਾਣਾ, ਗੋਰੇ ਅੰਗਰੇਜ਼ਾਂ ਨੇ ਵੀ ਭੱਜ ਜਾਣਾ, ਤੇ ਪਰ ਖਦਸ਼ਾ ਜ਼ਾਹਿਰ ਕੀਤਾ ਸੀ ਵੀ ਪਾ- ਕਾਲੇ ਅੰਗਰੇਜ਼ ਇੱਥੇ ਰਹਿ ਜਾਣੇ ਆ। ਤੇ ਅੱਜ ਉਹ ਜਿਹੜੇ ਪਿਛਲੇ ਸਮੇਂ ਦੇ ਪ੍ਰਸ਼ਾਸਨ ਵਾਲੇ ਬਲਕਿ ਜਿਨ੍ਹਾਂ ਨੇ ਚਲਾਇਆ ਤੇ ਉਹ ਕਾਲੇ ਅੰਗਰੇਜ਼ਾਂ ਨੇ ਤੇ ਉਹਨਾਂ ਦੀ ਉਮੀਦ ਵਾਲੀ ਆਜ਼ਾ- ਆਜ਼ਾਦੀ ਅੱਜ ਤੱਕ ਨਹੀਂ ਦਿੱਤੀ। ਤੇ ਔਰ ਸਾਡੇ ਚਾਣਕਿਆ ਚਾਣਕਿਆ ਨੇ ਵੀ ਆਪਣੀ ਕਿਤਾਬ 'ਚ ਲਿਖਿਆ ਬਈ ਔਰ ਸਾਡਾ ਪ੍ਰਸ਼ਾਸਨ ਔਰ ਸਾਡਾ ਜਿਹੜਾ ਸਿਸਟਮ ਆ ਤੇ ਸਰਕਾਰਾਂ ਨੇ ਉਹ ਮਤਲਬ ਕਿ ਸਭ ਕੁਝ ਦੇ ਸਕਦੀਆਂ ਨੇ, ਦਵਾਈ ਫ੍ਰੀ ਦੇ ਸਕਦੀਆਂ, ਪੜ੍ਹਾਈ ਫ੍ਰੀ ਦੇ ਸਕਦੀਆਂ, ਰੁਜ਼ਗਾਰ ਦੇ ਸਕਦੀਆਂ ਨੇ, ਪਰ ਉਹ ਦੇਣਾ ਨਹੀਂ ਚਾਹੁੰਦੇ, ਲੋਕਾਂ ਨੂੰ ਪੜ੍ਹਾਉਣਾ ਨਹੀਂ ਚਾਹੁੰਦੇ, ਆਮ ਆਦਮੀ ਨੂੰ ਪੜ੍ਹਾਉਣਾ ਨਹੀਂ ਚਾਹੁੰਦੇ, ਕਿਉਂਕਿ ਉਹਨਾਂ ਦਾ ਵੋਟ ਬੈਂਕ ਖਰਾਬ ਹੁੰਦਾ, ਕਿਉਂਕਿ ਜਦੋਂ ਲੋਕ ਪੜ੍ਹ ਗਏ ਤੇ ਫਿਰ ਆਪਣੀ ਸੋਚ ਨਾਲ ਵੋਟ ਪਾਉਣਗੇ ਤੇ ਉਹਨਾਂ ਨੂੰ ਅਨਪੜ੍ਹ ਰੱਖਣਾ ਚਾਹੁੰਦੇ ਆ। ਪਰ ਆਮ ਆਦਮੀ ਪਾਰਟੀ ਸਰਕਾਰ ਨੇ ਸਭ ਤੋਂ ਵੱਡਾ ਮਿਸ਼ਨ ਲਿਆ ਵਾ ਔਰ ਦਵਾਈ ਤੇ ਪੜ੍ਹਾਈ ਦਾ ਤੇ ਤੀਜਾ ਰੁਜ਼ਗਾਰ ਦਾ। ਅੱਜ ਸਕੂਲ ਆਫ ਐਮੀਨੈਂਸ ਖੁੱਲ੍ਹ ਰਹੇ ਨੇ, ਦਵਾਈ ਵਾਸਤੇ ਆਮ ਆਦਮੀ ਕਲੀਨਿਕਾਂ ਔਰ ਹਸਪੀਟਲ ਖੁੱਲ੍ਹ ਰਹੇ ਨੇ। ਆਮ ਆਦਮੀ ਪਾਰਟੀ ਦੇ ਮੁਖੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਜਿਹੜੇ ਕਿ ਬਹੁਤ ਹੀ ਸੂਝਵਾਨ ਪੜ੍ਹੇ ਲਿਖੇ ਉਹ ਸ਼ਖਸ ਨੇ, ਮਹਾਨ ਸ਼ਖਸ ਨੇ ਔਰ ਜਿਨ੍ਹਾਂ ਨੇ ਸਭ ਤੋਂ ਵੱਧ ਬਜਟ ਔਰ ਆਪਣੀ ਸਰਕਾਰ ਦੇ ਵਿੱਚ ਰੱਖਿਆ ਦਵਾਈ ਔਰ ਪੜ੍ਹਾਈ ਵਾਸਤੇ ਨੇ। ਔਰ ਪੰਜਾਬੀਆਂ ਨੇ ਹਮੇਸ਼ਾ ਨਵਾਂ ਇਤਿਹਾਸ ਸਿਰਜਿਆ, ਚਾਹੇ ਆਜ਼ਾਦੀ ਦੀ ਲੜਾਈ ਹੈ, ਸਭ ਤੋਂ ਵੱਡਾ ਯੋਗਦਾਨ ਪੰਜਾਬੀਆਂ ਦਾ, ਔਰ ਚਾਹੇ ਹਰੀ ਕ੍ਰਾਂਤੀ ਅਨਾਜ ਪੈਦਾ ਕਰਨ ਦੀ ਗੱਲ ਕਰਦੇ ਆ, ਔਰ ਸਾਡਾ ਦੇਸ਼ ਉਹ ਸਮਾਂ ਸੀਗਾ ਬਾਹਰਲੇ ਦੇਸ਼ਾਂ ਤੋਂ ਅਨਾਜ ਲੈਂਦਾ ਸੀ ਤੇ ਅੱਜ ਆਪਣੇ ਮਗੇ ਪੰਜਾਬੀਆਂ ਨੇ ਪੂਰੇ ਦੇਸ਼ ਦੇ ਕੋਨੇ-ਕੋਨੇ ਜਾ ਕੇ ਜੰਗਲਵਾਦ ਕਰਕੇ ਧਰਤੀ ਦਾ ਸੀਨਾ ਪਾੜ ਕੇ ਔਰ ਇੰਨਾ ਅਨਾਜ ਪੈਦਾ ਕੀਤਾ ਤੇ ਔਰ ਅੱਜ ਆਪਣਾ ਦੇਸ਼ ਦਾ ਅਨਾਜ ਮਗੇ ਪੂਰਾ ਹੋਇਆ ਹੋਇਆ ਤੇ ਉਸ ਤੋਂ ਇਲਾਵਾ ਬਾਹਰ ਭੇਜ ਰਿਹਾ ਵਾ। ਅੱਜ ਗੱਲ ਕਰਦੇ ਆ ਜੇ ਸ਼ੁੱਧ ਨਸ਼ਿਆਂ ਵਿਰੁੱਧ ਦੀ ਗੱਲ ਕਰਦੇ ਆ, ਉਹਦੇ ਵਾਸਤੇ ਵੀ ਇਹਨਾਂ ਪੁਰਾਣਿਆਂ ਨੇ ਜੋ ਲ- ਕਲੰਕ ਲਾਇਆ ਸੀਗਾ, ਉਹਨੂੰ ਕਲੰਕ ਨੂੰ ਅੱਜ ਧੋਣ ਲੱਗੇ ਹੋਏ। ਆਮ ਆਦਮੀ ਪਾਰਟੀ ਦਾ ਮਿਸ਼ਨ ਹੈ ਪੰਜਾਬ ਚੋਂ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕਰਕੇ ਔਰ ਉਹ ਉਹ ਸ਼ੁਰੂਆਤ ਕੀਤੀ ਹੈ ਤੇ ਉਹਦੇ ਵਾਸਤੇ ਔਰ ਸਰਕਾਰ ਸੰਜੀਦਾ ਵਾ, ਕਿਉਂਕਿ ਸਾਡੀ ਜਵਾਨੀ ਬਚਾਉਣਾ ਜ਼ਰੂਰ ਜ਼ਰੂਰੀ ਹੈ। ਜੇ ਸਾਡੀ ਜਵਾਨੀ ਨਾ ਬਚੀ ਤੇ ਪੈਸਾ ਇਹ ਮਿਹਰਬਾਨੀਆਂ ਕਿਸੇ ਕੰਮ ਨਹੀਂ ਆਉਣੀਆਂ। ਇਸ ਕਰਕੇ ਆਓ ਇਕੱਠੇ ਹੋ ਕੇ, ਮੈਂ ਸਾਰਿਆਂ ਨੂੰ ਅਪੀਲ ਕਰਦਾ, ਬੇਨਤੀ ਕਰਦਾ, ਆਓ ਇਕੱਠੇ ਹੋ ਕੇ ਆਪਾਂ ਆਪਣੀ ਜਵਾਨੀ ਨੂੰ ਬਚਾਈਏ ਤੇ ਨੌਜਵਾਨਾਂ ਨੂੰ ਅਪੀਲ ਕਰਦਾ ਤੇ ਆਓ ਇਕੱਠੇ ਹੋ ਕੇ ਤੁਹਾਡੇ ਮਿਲ ਕੇ ਤੁਸੀਂ ਦੇਸ਼ ਦਾ ਭਵਿੱਖ ਹੋ ਔਰ ਤੁਹਾਡੇ ਤੇ ਸਾਰਾ ਦੇਸ਼ ਖੜਾ ਵਾ, ਜਿੱਥੇ ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ, ਕਰਤਾਰ ਸਿੰਘ ਸਰਾਭੇ ਵਰਗੇ ਜਿਨ੍ਹਾਂ ਨੇ ਉੱਨੀ ਸਾਲ ਦੀ ਉਮਰ 'ਚ, ਚੌਵੀ ਸਾਲ ਦੀ ਉਮਰ 'ਚ ਆਪਣਾ ਸਾਰਾ ਜਾਨ ਆਪਣੀ ਮਿਲ ਕੇ ਦੇਸ਼ ਦੇ ਲੇਖੇ ਲਾਤੀ, ਤੇ ਆਓ ਇਕੱਠੇ ਹੋ ਕੇ ਆਪਾਂ ਉਸ ਸ਼ਹੀਦੀ ਨੂੰ ਨ- ਯਾਦ ਕਰੀਏ ਤੇ ਉਹ ਆਜ਼ਾਦੀ ਲੈ ਕੇ ਆਈਏ ਤੇ ਨਸ਼ਿਆਂ ਤੋਂ ਬਚ ਕੇ ਆਪਣੇ ਮਾਪੇ ਦਾ ਸਤਿਕਾਰ ਕਰੀਏ, ਬਜ਼ੁਰਗਾਂ ਦਾ ਸਤਿਕਾਰ ਕਰੀਏ ਤੇ ਆਪਣੇ ਪੰਜਾਬ ਵਾਸਤੇ ਇਕੱਠੇ ਹੋ ਕੇ ਕੰਮ ਕਰੀਏ, ਪੰਜਾਬ ਨੂੰ ਤਰੱਕੀ ਤੇ ਲੈ ਕੇ ਜਾਈਏ, ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ।
ਅ, ਕੌਂਸਲ ਸਾਹਿਬ, ਕੀ ਕਹਿਣਾ ਚਾਹੋਗੇ ਤੁਸੀਂ?
ਸਭ ਤੋਂ ਪਹਿਲਾਂ ਤਾਂ ਮੈਂ ਅੱਜ ਪੰਦਰਾਂ ਅਗਸਤ ਦੀਆਂ ਆਜ਼ਾਦੀ ਦਿਹਾੜੇ ਦੀਆਂ ਸਾਰੇ ਦੇਸ਼ ਵਾਸੀਆਂ ਨੂੰ ਤੁਹਾਡੇ ਚੈਨਲ ਦੇ ਥਰੂ ਬਹੁਤ ਬਹੁਤ ਵਧਾਈ ਦਿੰਦਾ। ਸੋ ਮੈਂ ਅੱਜ ਇੱਕ ਮੇਰਾ ਮੇਰੇ ਵੱਲੋਂ ਇੱਕ ਸੁਨੇਹਾ ਵੀ ਜਿਹੜੇ ਗੋਰੇ ਸੀਗੇ, ਜਿਨ੍ਹਾਂ ਦੇ ਇੱਥੇ ਅਹ, ਜਿਨ੍ਹਾਂ ਨੇ ਰਾਜ ਕੀਤਾ ਸਾਡੇ ਉੱਤੇ ਲਗਭਗ ਡੇਢ ਸੌ ਸਾਲ, ਤੇ ਉਹਨਾਂ ਨੇ ਆਪਣੇ ਰਾਜ ਨੂੰ ਵਧਾਉਣ ਲਈ ਜਿਹੜੇ ਇੱਥੇ ਕਲੰਕ ਪੰਜਾਬ ਨੂੰ ਦੇ ਗਏ, ਦੇਸ਼ ਨੂੰ ਦੇ ਗਏ, ਪਰਿਵਾਰਾਂ ਨੂੰ ਜਾਤਾਂ 'ਚ ਵੰਡ ਗਏ, ਧਰਮਾਂ 'ਚ ਵੰਡ ਗਏ, ਆਪਾਂ ਨੂੰ ਸਾਰਿਆਂ ਨੂੰ ਉਹਦੇ ਵਿੱਚੋਂ ਉੱਤੇ ਉੱਠ ਕੇ ਜਾਤ ਪਾਤ ਧਰਮ ਸਾਰੇ ਭੁੱਲ ਕੇ ਸਿਰਫ ਦੇਸ਼ ਦੇ ਭਵਿੱਖ ਲਈ ਚੰਗੇ ਕੰਮ ਕਰਨੇ ਚਾਹੀਦੇ ਆ। ਮੈਂ ਮੇਰਾ ਸੰਦੇਸ਼ ਇਹੀ ਆ ਵੀ ਉਹੀ ਆਪਾਂ ਇੱਕ ਚੰਗਾ ਬਦਲਾਅ ਲਿਆਉਣਾ ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ। ਚੰਗਾ ਬਦਲਾਅ ਤਦੇ ਹੀ ਆ ਸਕਦਾ ਜੇ ਆਪਾਂ ਧਰਮਾਂ ਤੋਂ ਉੱਪਰ ਉੱਠ ਕੇ, ਜਾਤ ਪਾਤ ਤੋਂ ਉੱਪਰ ਉੱਠ ਕੇ ਅਸੀਂ ਕੰਮ ਕਰੀਏ ਤੇ ਸਾਡਾ ਦੇਸ਼ ਜਿਹੜਾ ਆ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਬਾਹਰਲੇ ਮੁਲਕ ਆ ਉਹਨਾਂ ਨਾਲੋਂ ਵੀ ਵਧੀਆ ਹੋ ਜਾਊਗਾ। ਮੇਰਾ ਮੰਨਣਾ ਇਹ ਆ। ਮੈਂ ਇਸ ਇੱਕ ਵਾਰੀ ਫੇਰ ਸਾਰਿਆਂ ਨੂੰ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਹਿੰਦ, ਜੈ ਭਾਰਤ।
ਅ, ਕੌਂਸਲ ਸਾਹਿਬ, ਦੇਖ ਰਹੇ ਕਿ ਬਹੁਤ ਵਧੀਆ ਅੱਜ ਦਿਨ ਦਿਹਾੜਾ ਜਿਹੜਾ ਪੂਰਾ ਦੇਸ਼ ਮਨਾ ਰਿਹਾ ਆਜ਼ਾਦੀ ਦਾ। ਸੋ ਦੇਖ ਰਹੇ ਹੋ ਕਿ ਹਰ ਇੱਕ ਜਗ੍ਹਾ ਤੇ ਅੱਜ ਤਿਰੰਗਾ ਜਿਹੜਾ ਲਹਿਰਾਇਆ ਜਾ ਰਿਹਾ। ਸੋ ਇਹ ਕਹਿੰਦੇ ਨੇ ਸ਼ਹੀਦੀਆਂ ਪਾ ਕੇ ਮਿਲੀਆਂ ਨੇ। ਸੋ ਅੱਜ ਵਧੀਆ ਉਪਰਾਲਾ ਕੀਤਾ ਜਾ ਰਿਹਾ, ਕੀ ਕਹਿਣਾ?
ਅ, ਸਭ ਤੋਂ ਪਹਿਲਾਂ ਸਮੂਹ ਦੇਸ਼ ਵਾਸੀਆਂ ਨੂੰ ਅੱਜ ਦੇ ਇਸ ਦਿਹਾੜੇ ਦੇ ਤਿਉਹਾਰ ਦੀ ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਸਾਰੇ ਸਾਥੀਆਂ ਦਾ ਧੰਨਵਾਦ ਕਰਦਾ ਜਿਹੜੇ ਸਾਥੀ ਅੱਜ ਅ, ਆਪਣੇ ਕੀਮਤੀ ਸਮਾਂ ਕੱਢ ਕੇ ਉਹ ਸ਼ਹੀਦਾਂ ਲਈ ਯਾਨੀ ਕਿ ਇਹਨਾਂ ਟਾਈਮ ਕੱਢਿਆ, ਕਿਉਂਕਿ ਜੇ ਆਪਾਂ ਅ, ਪੰਦਰਾਂ ਅਗਸਤ ਦੀ ਗੱਲ ਕਰੀਏ ਤੇ ਪੰਦਰਾਂ ਅਗਸਤ ਦਾ ਦਿਨ ਜਿਹੜਾ ਦਿਨ ਹੈ, ਉਹ ਬਹੁਤ ਕੁਰਬਾਨੀਆਂ ਤੋਂ ਬਾਅਦ, ਸ਼ਹੀਦਾਂ ਤੋਂ ਬਾਅਦ ਸਾਨੂੰ ਮਿਲਿਆ ਵਾ ਔਰ ਇਸ ਦੇ ਵਿੱਚ ਕਈ ਪਰਿਵਾਰ ਦੇ ਪਰਿਵਾਰਾਂ ਨੇ ਆਪਣੀ ਸ਼ਹਾਦਤ ਦੇ ਕੇ, ਕੁਰਬਾਨੀ ਦੇ ਕੇ ਅੱਜ ਅਸੀਂ ਆਜ਼ਾਦ ਹਵਾ ਦੇ ਵਿੱਚ ਸਾਹ ਲੈ ਰਹੇ ਹਾਂ। ਔਰ ਜੇ ਆਪਾਂ ਗੱਲ ਕਰੀਏ ਕਿ ਆਪਾਂ ਆਜ਼ਾਦ ਤਾਂ ਹੋ ਗਏ, ਆਪਾਂ ਸਰੀਰਕ ਤੌਰ ਤੇ ਤਾਂ ਆਜ਼ਾਦ ਹੋ ਗਏ, ਪਰ ਕਿਤੇ ਨਾ ਕਿਤੇ ਅੱਜ ਸਾਨੂੰ ਉਹੀ ਜਿਹੜੀ ਅੰਗਰੇਜ਼ਾਂ ਦੀ ਥਿਊਰੀ ਸੀਗੀ ਕਿ ਭਾਰਤ ਤੋੜੋ ਰਾਜ ਕਰੋ, ਜਿਹੜੀ ਉਹਨਾਂ ਨੇ ਥਿਊਰੀ ਅਪਣਾਈ ਸੀ, ਕੁਝ ਸ਼ਰਾਰਤੀ ਤੱਤਵ ਅੱਜ ਵੀ ਦੇਸ਼ ਦੇ ਵਿੱਚ ਮੌਜੂਦ ਨੇ ਜਿਹੜੇ ਕਿ ਹਰੇਕ ਦਾਇਰੇ ਦੇ ਵਿੱਚ ਹੈ ਔਰ ਉਹਨਾਂ ਦਾ ਕੰਮ ਕੀ ਹੈ? ਲੋਕਾਂ ਨੂੰ ਮਾਨਸਿਕ ਗੁਲਾਮ ਬਣਾਉਣਾ। ਮਾਨਸਿਕ ਗੁਲਾਮੀ ਦੇ ਵਿੱਚ ਸਭ ਤੋਂ ਪਹਿਲਾਂ ਆਇਆ ਨਸ਼ਾ, ਚਿੱਟੇ ਦਾ ਨਸ਼ਾ ਆਇਆ ਤਾ। ਤੁਸੀਂ ਦੇਖਿਆ ਕਿ ਜੇ ਚਿੱਟੇ ਦਾ ਕੋਹੜ ਲਾਤਾ ਅਸੀਂ ਆਜ਼ਾਦ ਨਹੀਂ, ਅਸੀਂ ਮਾਨਸਿਕ ਤੌਰ ਤੇ ਗੁਲਾਮ ਹੈ। ਅੱਜ ਕਿਤੇ ਨਾ ਕਿਤੇ ਸਾਨੂੰ ਫੇਰ ਇਕੱਠੇ ਹੋ ਕੇ ਲੜਾਈ ਲੜਨ ਦੀ ਲੋੜ ਹੈ। ਸਾਨੂੰ ਫੇਰ ਆਪਣੀ ਆਜ਼ਾਦੀ, ਜਿਹੜੀ ਮਾਨਸਿਕ ਤੌਰ ਤੇ ਆਜ਼ਾਦੀ, ਜਾਤ ਪਾਤ ਦੇ ਆਧਾਰ ਤੇ, ਧਰਮ ਦੇ ਆਧਾਰ ਤੇ ਜਿਹੜੇ ਸਾਨੂੰ ਗੁਲਾਮ ਕੀਤਾ, ਮਾਨਸਿਕ ਤੌਰ ਤੇ ਗੁਲਾਮ ਕੀਤਾ ਹੈ, ਕਿਤੇ ਨਾ ਕਿਤੇ ਸਾਨੂੰ ਇਸ ਆਜ਼ਾਦੀ ਨੂੰ ਵੀ ਆਜ਼ਾਦੀ ਨੂੰ ਵੀ ਮਤਲਬ ਕਿ ਸਾਨੂੰ ਇਹ ਕਾਮਯਾਬ ਬਣਾਉਣਾ ਪੈਣਾ, ਇਹ ਮਿਸ਼ਨ ਬਣਾਉਣਾ ਪੈਣਾ, ਟੀਚਾ ਮਿੱਥਣਾ ਪੈਣਾ ਔਰ ਇਹ ਆਜ਼ਾਦੀ ਸਾਨੂੰ ਚਾਹੀਦੀ ਹੈ। ਜਦੋਂ ਇਹ ਆਜ਼ਾਦੀ ਸਾਨੂੰ ਮਿਲ ਜੂਗੀ, ਚਿੱਟੇ ਨਸ਼ਾ ਖਤਮ ਹੋ ਜਾਊਗਾ, ਲੋਕ ਚਿੱਟੇ ਦੇ ਗੁਲਾਮ ਨਹੀਂ ਰਹਿਣਗੇ, ਜਾਤ ਪਾਤ ਦੇ ਧਰਮ ਦੇ ਆਧਾਰ ਤੇ ਲੋਕ ਜਾਗਰੂਕ ਨਹੀਂ ਹੋਣਗੇ, ਜਦ ਤੱਕ ਸਾਡੀ ਇਹ ਮਾਨਸਿਕ ਗੁਲਾਮੀ ਸਾਡੇ ਦੇਸ਼ ਨੂੰ ਪਿੱਛੇ ਕਰਦੀ ਹੈ। ਅੱਜ ਕਿਤੇ ਨਾ ਕਿਤੇ ਸਾਨੂੰ ਇਕੱਠਾ ਹੋ ਕੇ ਹੱਲਾ ਬੋਲਣ ਦੀ ਲੋੜ ਹੈ ਤਾਂ ਕਿ ਅਸੀਂ ਜਿਹੜੀ ਮਾਨਸਿਕ ਆਜ਼ਾਦੀ ਹੈ ਉਹ ਵੀ ਲੈ ਕੇ ਆਪਣੇ ਦੇਸ਼ ਨੂੰ ਤਰੱਕੀ ਦੇ ਰਾਹ ਤੇ ਲੈ ਕੇ ਚੱਲੀਏ। ਔਰ ਅੱਜ ਅ, ਸਾਡੇ ਹਲਕਾ ਇਸ ਟਾਈਮ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਔਰ ਸਾਰੀ ਹਲਕਾ ਇਸ ਟੀਮ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਕੀਮਤੀ ਸਮਾਂ ਕੱਢ ਕੇ ਅੱਜ ਇੱਥੇ ਆਪਣਾ ਇਹ ਪ੍ਰੋਗਰਾਮ ਰੱਖਿਆ। ਸੋ ਸਾਰੇ ਦੇਸ਼ ਵਾਸੀਆਂ ਨੂੰ ਇੱਕ ਵਾਰ ਫਿਰ ਤੋਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਇਨਕਲਾਬ ਜਿੰਦਾਬਾਦ।